ਔਰ ਜਿਸ ਦੀ ਭਿਣਕ ਸੰਗਤਾਂ ਤੱਕ ਤਾਂ ਕੀ ਲੱਗਣੀ ਸੀ, ਜਥੇਬੰਦੀਆਂ ਤੱਕ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ ਕਿਸੇ ਨੂੰ ਵੀ ਭਰੋਸੇ ਵਿੱਚ ਨਹੀਂ ਲਿਆ ਗਿਆ ਔਰ ਨਵੀਆਂ ਨਿਯੁਕਤੀਆਂ ਆਪਣੀ ਮਨਮਰਜ਼ੀ ਦੇ ਨਾਲ ਕਰਕੇ ਤਖਤਾਂ ਦੀ ਮਾਣ ਮਰਿਆਦਾ ਦੀ ਉਲੰਘਣਾ ਕਰਦਿਆਂ ਹੋਇਆਂ, ਗੁਰਮਤਿ ਮਰਿਆਦਾ ਦੀ ਉਲੰਘਣਾ ਕਰਦਿਆਂ ਹੋਇਆਂ ਨਵੀਆਂ ਨਿਯੁਕਤੀਆਂ ਕਰ ਦਿੱਤੀਆਂ ਗਈਆਂ, ਜਿਸ ਨਾਲ ਦੁਨੀਆ ਭਰ ਵਿੱਚ ਬੈਠੇ ਹਰ ਸਿੱਖ ਦਾ ਹਿਰਦਾ ਦੁਖੀ ਹੋਇਆ। ਭਾਵੇਂ ਬਹੁਤ ਸੰਗਤਾਂ ਇੱਥੇ ਨਹੀਂ ਆ ਸਕਦੀਆਂ, ਆਪੋ ਆਪਣੇ ਘਰਾਂ ਵਿੱਚ ਵੀ ਬੈਠੀਆਂ, ਦੁਨੀਆ ਭਰ ਦੇ ਕੋਨੇ-ਕੋਨੇ ਵਿੱਚ ਵੀ ਸਿੱਖ ਬੈਠਾ ਹੈ। ਇਸ ਘਟਨਾ ਦੇ ਨਾਲ, ਇਸ ਅਵਗਿਆ ਦੇ ਨਾਲ ਹਰ ਸੱਚੇ ਸੁੱਚੇ ਸਿੱਖ ਦਾ ਹਿਰਦਾ ਦੁਖੀ ਹੋਇਆ ਹੈ। ਭਾਵੇਂ ਕੋਈ ਕਿਸੇ ਵੀ ਪਾਰਟੀ ਵਿੱਚ ਬੈਠਾ ਹੈ, ਹਰ ਇੱਕ ਦੇ ਸਿੱਖ ਦੇ ਹਿਰਦੇ ਨੂੰ ਬੜਾ ਭਾਰੀ ਦੁੱਖ ਲੱਗਾ ਹੈ। ਇਸ ਲਈ ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਦਮਦਮੀ ਟਕਸਾਲ ਵੱਲੋਂ ਇਹ ਜੋ ਨਿਯੁਕਤੀਆਂ ਕੀਤੀਆਂ ਗਈਆਂ, ਪਿਛਲੇ ਸਿੰਘ ਸਾਹਿਬਾਨਾਂ ਨੂੰ ਜੋ ਸੇਵਾ ਮੁਕਤ ਕੀਤਾ ਗਿਆ, ਉਸ ਦੇ ਰੋਸ ਵਜੋਂ ਇੱਕ ਵੱਡਾ ਭਾਰੀ ਪੰਥਕ ਇਕੱਠ ਸ੍ਰੀ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਚੌਦਾਂ ਮਾਰਚ ਹੋਲੇ ਮਹੱਲੇ ਨੂੰ ਸੱਦਿਆ ਗਿਆ। ਇਹ ਪੰਥਕ ਇਕੱਤਰਤਾ ਸੀ, ਪੰਥਕ ਇਕੱਠ ਸੀ, ਜਿਹਦੇ ਵਿੱਚ ਸਿੱਖ ਸੰਪਰਦਾਵਾਂ, ਸੰਤ ਮਹਾਂਪੁਰਸ਼, ਨਿਹੰਗ ਸਿੰਘ ਜਥੇਬੰਦੀਆਂ, ਪੰਥਕ ਜਥੇਬੰਦੀਆਂ ਦੇ ਨੁਮਾਇੰਦਿਆਂ ਨੂੰ ਵਿਸ਼ੇਸ਼ ਸ਼ਿਰਕਤ ਕਰਨ ਵਾਸਤੇ ਬੁਲਾਇਆ ਗਿਆ, ਕਿਉਂਕਿ ਜਦੋਂ ਨੁਮਾਇੰਦਾ ਇਕੱਠ ਹੋਏ ਉਦੋਂ ਸੰਗਤਾਂ ਦੀ ਭਰਵੀਂ ਸ਼ਮੂਲੀਅਤ ਨਹੀਂ ਕੀਤੀ ਜਾਂਦੀ ਹੁੰਦੀ, ਕਿਉਂਕਿ ਜਥੇਬੰਦੀਆਂ ਬੈਠ ਕੇ ਸਾਰੇ ਫੈਸਲੇ ਨੂੰ ਵਿਚਾਰਦੀਆਂ ਹਨ, ਫਿਰ ਉਹ ਫੈਸਲਾ ਸੰਗਤਾਂ ਦੇ ਵਿੱਚ ਸੁਣਾਇਆ ਜਾਂਦਾ ਹੈ, ਫਿਰ ਸੰਗਤਾਂ ਨੂੰ ਭਰੋਸੇ ਵਿੱਚ ਲੈ ਕੇ ਅਗਲਾ ਕਦਮ ਉਠਾਇਆ ਜਾਂਦਾ ਹੈ। ਉਸ ਪੰਥਕ ਇਕੱਤਰਤਾ ਦੇ ਵਿੱਚ ਮੁੱਖ ਰੂਪ ਦੇ ਵਿੱਚ ਤਿੰਨ ਫੈਸਲੇ ਹੋਏ ਸਨ ਕਿ ਜੋ ਸਿੰਘ ਸਾਹਿਬਾਨ ਤਿੰਨੇ ਜਥੇਦਾਰ ਜਲੀਲ ਕਰਕੇ, ਸਾਧ ਸੰਗਤ ਜੀ ਤੁਸੀਂ ਵੇਖਦੇ ਹੋ ਸਰਕਾਰੀ ਕਰਮਚਾਰੀ ਜਦੋਂ ਨੌਕਰੀ ਕਰਦੇ ਹੈ, ਜੇ ਕਿਸੇ ਦਾ ਗੁਨਾਹ ਹੋਏ ਤਾਂ ਉਸ ਨੂੰ ਸੇਵਾ ਮੁਕਤ ਕਰਨ ਵਾਸਤੇ ਪਹਿਲਾਂ ਨੋਟਿਸ ਦਿੱਤਾ ਜਾਂਦਾ, ਫਿਰ ਉਸ ਵਿੱਚ ਵਕਤ ਦਿੱਤਾ ਜਾਂਦਾ ਕਿ ਇੰਨੇ ਚਿਰ ਵਿੱਚ ਤੈਨੂੰ ਸਾਡੇ ਇਸ ਮਹਿਕਮੇ ਵਿੱਚੋਂ ਸੇਵਾ ਮੁਕਤ ਰਿਟਾਇਰ ਹੋਣਾ ਪਵੇਗਾ, ਤੈਨੂੰ ਸੇਵਾ ਮੁਕਤ ਕਰ ਦਿੱਤਾ ਜਾਏਗਾ ਔਰ ਤੂੰ ਆਪਣੀ ਹੋਰ ਕਿਤੇ ਜਗ੍ਹਾ ਨੌਕਰੀ ਸਰਵਿਸ ਲੈਣ ਵਾਸਤੇ ਉਪਰਾਲਾ ਕਰ ਸਕਦਾ।
ਜਾਂ ਜਿਹੜਾ ਤੇਰਾ ਗੁਨਾਹ, ਜੇ ਤੂੰ ਉਸ ਗੁਨਾਹ ਨੂੰ ਨਹੀਂ ਕੀਤਾ ਤਾਂ ਮੌਕੇ ਦੇ ਅਫਸਰਾਂ ਪਾਸ ਤੂੰ ਅਪੀਲ ਕਰ ਸਕਦਾ, ਜੇ ਤੂੰ ਨਿਰਦੋਸ਼ ਸਾਬਤ ਹੋਇਆ ਤਾਂ ਤੈਨੂੰ ਦੁਬਾਰਾ ਬਹਾਲ ਵੀ ਕੀਤਾ ਜਾ ਸਕਦਾ ਹੈ। ਇਹ ਸਾਰੇ ਕਾਇਦੇ ਕਾਨੂੰਨ ਜੇ ਸਰਕਾਰੀ ਮਹਿਕਮਿਆਂ ਦੇ ਵਿੱਚ ਬਣੇ ਹੋਏ ਹੈ, ਆਪਾਂ ਆਪਣੇ ਘਰਾਂ ਦੇ ਵਿੱਚ ਵੀ ਤੁਸੀਂ ਜਦੋਂ ਵੇਖਦੇ ਹੋ ਕੰਮਾਂ ਕਾਰਾਂ ਵਾਲੇ ਲੋਕਾਂ ਨੂੰ ਆਪਾਂ ਨੂੰ ਹਮੇਸ਼ਾ ਹੀ ਲੋੜ ਪੈਂਦੀ ਹੈ, ਉਹਨਾਂ ਨੂੰ ਵੀ ਆਪਾਂ ਕੁਝ ਸਮਾਂ ਦੇ ਕੇ ਉਹਨਾਂ ਦੀਆਂ ਗਲਤੀਆਂ ਨੂੰ ਵੀ ਅਣਡਿੱਠ ਕਰਕੇ ਉਹਨਾਂ ਨੂੰ ਵੀ ਕਦੇ ਇਸ ਤਰ੍ਹਾਂ ਜਲੀਲ ਨਹੀਂ ਕੀਤਾ ਜਾਂਦਾ ਜਿੱਦਾਂ ਖਾਲਸਾ ਪੰਥ ਦੇ ਸਰਬਉੱਚ ਤਖਤਾਂ ਦੇ ਸਿੰਘ ਸਾਹਿਬਾਨਾਂ ਨੂੰ ਜਲੀਲ ਕੀਤਾ ਗਿਆ, ਅਪਮਾਨ ਕੀਤਾ ਗਿਆ। ਇਸ ਦਾ ਬੜਾ ਸੰਗਤ ਦੇ ਵਿੱਚ ਰੋਸ ਹੈ। ਇਸ ਲਈ ਨਵੀਆਂ ਨਿਯੁਕਤੀਆਂ ਰੱਦ ਕੀਤੀਆਂ ਗਈਆਂ, ਤਿੰਨੇ ਸਿੰਘ ਸਾਹਿਬਾਨਾਂ ਨੂੰ ਦੁਬਾਰਾ ਬਹਾਲ ਕਰਨ ਦਾ ਫੈਸਲਾ ਕੀਤਾ ਗਿਆ। ਔਰ ਚੌਥੀ ਮੰਗ ਸੀ ਜਿਹੜੀ, ਉਹ ਇਹ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਵਿਧੀ ਵਿਧਾਨ ਬਣਾਵੇ ਕਿ ਜਥੇਦਾਰ ਸਿੰਘ ਸਾਹਿਬਾਨ ਸਰਬਉੱਚ ਅਹੁਦਿਆਂ 'ਤੇ ਬੈਠਦੇ ਹੈ, ਅਸੀਂ ਉਹਨਾਂ ਦੇ ਗਲਾਂ ਵਿੱਚ ਸਿਹਰੇ ਪਾ ਕੇ, ਸਿਰੋਪਾਉ ਪਾ ਕੇ, ਦਸਤਾਰਾਂ ਦੇ ਕੇ ਲਿਆਉਂਦੇ ਹਾਂ, ਬੜਾ ਉਹਨਾਂ ਦਾ ਸਨਮਾਨ ਕਰਦੇ ਹਾਂ। ਜਦੋਂ ਉਹਨਾਂ ਨੂੰ ਸੇਵਾ ਮੁਕਤ ਕੀਤਾ ਜਾਂਦਾ ਹੈ ਤਾਂ ਇਸ ਤਰ੍ਹਾਂ ਕੋਈ ਮੁਲਾਜ਼ਮ ਇੱਕ ਕਰਮਚਾਰੀ ਨੂੰ ਵੀ ਨਹੀਂ ਇਸ ਤਰ੍ਹਾਂ ਜਲੀਲ ਕੀਤਾ ਜਾਂਦਾ ਜਿਵੇਂ ਸਿੰਘ ਸਾਹਿਬਾਨਾਂ ਨੂੰ ਚੁੱਪ ਚਪੀਤੇ ਘਰੇ ਤੋਰ ਦਿੱਤਾ ਜਾਂਦਾ ਹੈ। ਇਹ ਅੱਜ ਤੋਂ ਨਹੀਂ, ਅੱਜ ਤੋਂ ਨਹੀਂ, ਇਹ ਲੰਮੇ ਸਮੇਂ ਤੋਂ ਇੱਕ ਘਟਨਾ ਤੁਹਾਨੂੰ ਸੁਣਾਉਣਾ। ਸਿੰਘ ਸਾਹਿਬ ਗਿਆਨੀ ਸਾਧੂ ਸਿੰਘ ਜੀ ਭੌਰਾ, ਜਥੇਦਾਰ ਸ਼੍ਰੀ ਅਕਾਲ ਤਖ਼ਤ ਸਾਹਿਬ, ਲੰਮਾ ਸਮਾਂ ਉਹ ਜਥੇਦਾਰ ਦੀ ਪਦਵੀ ਤੇ ਰਹੇ। ਜਦੋਂ ਉਹਨਾਂ ਨੂੰ ਸੇਵਾ ਮੁਕਤ ਕਰ ਦਿੱਤਾ ਨਾ, ਬੜੀ ਦੁਖਦਾਇਕ ਘਟਨਾ ਕਿ ਉਹਨਾਂ ਨੂੰ ਦਫ਼ਤਰ ਦੇ ਵਿੱਚੋਂ ਇੱਕ ਨੋਟਿਸ ਆਇਆ ਕਿ ਸਿੰਘ ਸਾਹਿਬ ਆਪਣੀ ਰਿਹਾਇਸ਼ ਤੁਰੰਤ ਖਾਲੀ ਕਰੋ, ਤੁਹਾਨੂੰ ਸੇਵਾ ਮੁਕਤ ਕਰ ਦਿੱਤਾ ਗਿਆ, ਆਪਣੇ ਘਰੇ ਜਾਓ। ਉਹ ਬਜ਼ੁਰਗ ਸਨ ਵਿਚਾਰੇ ਔਰ ਤਖਤ ਦੇ ਜਥੇਦਾਰ ਰਹੇ ਉਹ, ਔਰ ਨਰਕਧਾਰੀਆਂ ਦੇ ਖਿਲਾਫ ਉਹਨਾਂ ਨੇ ਹੁਕਮਨਾਮਾ ਵੀ ਜਾਰੀ ਕੀਤਾ ਸੀ। ਤੋ ਸਾਧ ਸੰਗਤ ਜੀ, ਅਖੀਰ ਨੌਬਤ ਇੱਥੋਂ ਤੱਕ ਆ ਗਈ, ਸਿੰਘ ਸਾਹਿਬ ਨੇ ਆਏ ਸੇਵਾਦਾਰ ਨੂੰ ਆਖਿਆ ਕਿ ਮੇਰਾ ਬਿਰਧ ਸਰੀਰ ਹੈ, ਮੈਨੂੰ ਕੁਝ ਦਿਨ ਦੇ ਦਿਓ, ਮੈਂ ਆਪਣਾ ਇੰਤਜ਼ਾਮ ਕਰਕੇ ਘਰਾਂ ਘਰੇ ਚਲਿਆ ਜਾਵਾਂਗਾ। ਪਰ ਸਾਧ ਸੰਗਤ ਜੀ, ਦੂਸਰੇ ਦਿਨ ਦਫ਼ਤਰ ਦੇ ਵਿੱਚੋਂ ਕੁਝ ਅਧਿਕਾਰੀ ਆਏ। ਬੜੀ ਦੁਖਦਾਇਕ ਗੱਲ ਤੁਹਾਡੇ ਸੁਣਨ ਵਾਲੀ ਹੈ, ਧਿਆਨ ਦਿਓ ਇੱਧਰ। ਸਿੰਘ ਸਾਹਿਬ ਦਾ ਸਮਾਨ ਜਿੰਨਾ ਸੀ ਚੁੱਕ ਕੇ ਬਾਹਰ ਰੱਖਤਾ, ਉਹਨਾਂ ਦੀ ਰਿਹਾਇਸ਼ ਨੂੰ ਜਿੰਦਾ ਲਾ ਦਿੱਤਾ ਤੇ ਸਿੰਘ ਸਾਹਿਬ ਨੂੰ ਫੜ ਕੇ ਬਾਂਹ ਤੋਂ ਬਾਹਰ ਕੱਢ ਦਿੱਤਾ।
ਇੰਨਾ ਜਲੀਲ ਇੱਕ ਤਖਤ ਦੇ ਜਥੇਦਾਰ ਨੂੰ ਕੀਤਾ ਗਿਆ। ਇਸ ਤੋਂ ਵੱਡਾ ਅਪਮਾਨ ਪਦਵੀ ਦਾ ਕੀ ਹੋ ਸਕਦਾ? ਉਹ ਵਿਚਾਰੇ ਬਜ਼ੁਰਗ ਸਨ, ਕੋਈ ਉਹਨਾਂ ਕੋਲੇ ਸੇਵਾਦਾਰ ਨਹੀਂ ਸੀ। ਮਸਾਂ ਮਸਾਂ ਉਹਨਾਂ ਨੇ ਇੱਕ ਰਕਸ਼ੇ ਵਾਲੇ ਨੂੰ ਬੁਲਾਇਆ ਔਰ ਇੱਕ ਦੋ ਰਕਸ਼ੇ ਵਾਲੇ ਹੋਰ ਬੁਲਾ ਕੇ ਉਹਨਾਂ ਨੂੰ ਆਖਿਆ, ਮੇਰਾ ਸਮਾਨ ਰਕਸ਼ੇ ਤੇ ਰੱਖ ਦਿਓ, ਮੈਨੂੰ ਬੱਸ ਸਟੈਂਡ ਤੇ ਛੱਡ ਆਓ, ਮੈਂ ਆਪਣੇ ਘਰੇ ਜਾ ਸਕਾਂ। ਤਖਤਾਂ ਦਾ ਜਥੇਦਾਰ ਹੋਵੇ, ਫਿਰ ਸ਼੍ਰੀ ਅਕਾਲ ਤਖ਼ਤ ਸਾਹਿਬ ਦਾ, ਉਸ ਨਾਲ ਐਡੀ ਬੇਇਨਸਾਫੀ ਕੀਤੀ ਗਈ ਹੋਵੇ। ਸੱਚੀ ਘਟਨਾ, ਇਹ ਪਿਛਲੇ ਸਮੇਂ ਤੋਂ ਹੁੰਦਾ ਆਇਆ। ਪਰ ਸਾਧ ਸੰਗਤ ਜੀ, ਹੁਣ ਸੰਗਤ ਜਾਗ ਚੁੱਕੀ ਹੈ। ਦੁਨੀਆ ਭਰ ਦਾ ਸਿੱਖ, ਇਹ ਜਿਹੜਾ ਸੋਸ਼ਲ ਮੀਡੀਆ ਨਾ, ਇਸ ਮੀਡੀਆ ਦੁਆਰਾ ਹਰ ਸਿੱਖ ਕੋਲੇ ਖਬਰ ਪਹੁੰਚਦੀ ਹੈ, ਹਰ ਮਾਈ ਭਾਈ ਕੋਲੇ, ਛੋਟੇ ਛੋਟੇ ਬੱਚਿਆਂ ਕੋਲੇ। ਕੱਲ੍ਹ ਮੇਰੇ ਕੋਲੇ ਇੱਕ ਪਰਿਵਾਰ ਆਇਆ, ਛੋਟੇ ਛੋਟੇ ਬੱਚੇ ਸੀ ਬਾਬਾ ਜੀ ਉਹਨਾਂ ਦੇ। ਮੈਨੂੰ ਕਹਿਣ ਲੱਗੇ, ਬਾਬਾ ਜੀ ਉਹ ਸਿੰਘ ਸਾਹਿਬਾਨਾਂ ਦਾ ਜੋ ਸੰਘਰਸ਼ ਪ੍ਰੋਗਰਾਮ ਚੱਲ ਰਿਹਾ ਉਹ ਸੋਲਵ ਹੋਇਆ? ਬਾਹਰੋਂ ਆਏ ਸੀ ਬੱਚੇ, ਵੀ ਠੀਕ ਹੋ ਗਿਆ ਕਿ ਨਹੀਂ ਹੋ ਗਿਆ। ਮਤਲਬ ਉਹ ਬੱਚੇ ਮੋਬਾਈਲ ਦੇਖਦੇ ਆ, ਉਹਨਾਂ ਨੇ ਤਾਂ ਹੀ ਮੈਨੂੰ ਸਵਾਲ ਕੀਤਾ ਨਾ। ਹੁਣ ਇੱਕ ਇੱਕ ਗੱਲ ਹਰ ਘਰ ਦੇ ਵਿੱਚ ਪਹੁੰਚ ਰਹੀ ਹੈ। ਇਸ ਕਰਕੇ ਜੋ ਪਿਛਲੀਆਂ ਕਮੀਆਂ ਔਰ ਖਾਮੀਆਂ ਉਹਨਾਂ ਨੂੰ ਦੁਬਾਰਾ ਨਾ ਦੁਹਰਾਇਆ ਜਾਵੇ। ਮੈਂ ਸਮੁੱਚੀ ਕੌਮ ਦੇ ਚਰਨਾਂ 'ਚ ਅਪੀਲ ਕਰਦਾ, ਭਾਈ ਸੁਚੇਤ ਹੋ। ਪੰਥ ਦੀ ਨੁਮਾਇੰਦਾ ਸੰਸਥਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਪਰ ਸਿੰਘ ਸਾਹਿਬਾਨਾਂ ਨੂੰ ਨਿਯੁਕਤ ਕਰਨ ਦਾ ਵੀ, ਉਹਨਾਂ ਨੂੰ ਵਿਦਾਇਗੀ ਦੇਣ ਦਾ ਵਿਧਾਨ ਹੋਣਾ ਚਾਹੀਦਾ। ਜਿਹੜੇ ਸਨਮਾਨ ਨਾਲ ਉਹਨਾਂ ਨੂੰ ਲਿਆਂਦਾ ਜਾਂਦਾ, ਉਸੇ ਸਨਮਾਨ ਨਾਲ ਉਹਨਾਂ ਨੂੰ ਵਿਦਾਇਗੀ ਦਿੱਤੀ ਜਾਏ। ਕਿਉਂਕਿ ਸਾਧ ਸੰਗਤ ਜੀ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਮਿਸਾਲ ਦਿੰਦਾ। ਕ੍ਰਿਸਚੈਨਿਟੀ ਦੇ ਅੰਦਰ ਜਿਹੜੇ ਉਹਨਾਂ ਦੇ ਪਾਦਰੀ ਹੁੰਦੇ ਆ, ਜਦੋਂ ਰਿਟਾਇਰ ਹੋ ਜਾਂਦੇ ਆ ਤਾਂ ਉਹਨਾਂ ਨੂੰ ਪਦਵੀ ਤੋਂ ਸੇਵਾ ਮੁਕਤ ਕਰਕੇ ਉਹਨਾਂ ਦੀ ਰਿਹਾਇਸ਼ ਦਾ, ਉਹਨਾਂ ਦੇ ਬੱਚਿਆਂ ਦੀ ਪੜ੍ਹਾਈ ਦਾ ਇੰਤਜ਼ਾਮ ਕਰਕੇ ਨਾ ਪੈਨਸ਼ਨ ਵੱਖਰੀ ਦਿੱਤੀ ਜਾਂਦੀ ਆ ਔਰ ਉਹਨਾਂ ਨੂੰ ਧਰਮ ਪ੍ਰਚਾਰ ਦੇ ਹੋਰ ਕੰਮਾਂ ਵਿੱਚ ਨਾਲ ਹੀ ਲਾ ਦਿੱਤਾ ਜਾਂਦਾ ਕਿ ਤੁਹਾਨੂੰ ਘਰੇ ਨਹੀਂ ਜਾਣ ਦੇਣਾ, ਤੁਸੀਂ ਸਾਡੇ ਧਰਮ ਵਿੱਚ ਰਹਿ ਕੇ ਫਲਾਨੀ ਥਾਂ ਟੀਚਰਾਂ ਨੂੰ ਟੀਚਰਾਂ ਵਾਂਗੂ ਬੱਚਿਆਂ ਨੂੰ ਪੜ੍ਹਾਓ, ਧਰਮ ਦੀ ਸਿੱਖਿਆ ਦਿਓ, ਤੁਹਾਨੂੰ ਅਸੀਂ ਤਾਂ ਜ਼ਿੰਦਗੀ ਅਖੀਰ ਤੱਕ ਤੁਹਾਡੀ ਸੇਵਾ ਲੈਣੀ ਹੈ। ਪਹਿਲੀ ਗੱਲ ਤਾਂ ਸਿੰਘ ਸਾਹਿਬਾਨ ਜੇਕਰ ਰਿਟਾਇਰ ਕਰਨੇ ਵੀ ਹੈ ਤਾਂ ਸਾਧ ਸੰਗਤ ਜੀ ਵਿਧੀ ਵਿਧਾਨ ਅਨੁਸਾਰ ਉਹਨਾਂ ਨੂੰ ਸਨਮਾਨ ਪੂਰਵਕ ਰਿਟਾਇਰ ਕੀਤਾ ਜਾਏ। ਉਸ ਤੋਂ ਬਾਅਦ ਵੀ ਉਹਨਾਂ ਤੋਂ ਸੇਵਾਵਾਂ ਲਈਆਂ ਜਾਣ। ਦੇਖੋ, ਪਿੰਡਾਂ ਦੇ ਵਿੱਚ ਸਿੱਖੀ ਦੇ ਪ੍ਰਚਾਰ ਲਈ ਉਹਨਾਂ ਨੂੰ ਸਾਧਨ ਦਿੱਤੇ ਜਾਣ, ਉਹ ਬੱਚਿਆਂ ਨੂੰ ਪਿੰਡਾਂ ਵਿੱਚ ਗੁਰਬਾਣੀ ਦੀ ਸੰਥਿਆ ਕਰਾਉਣ ਤਾਂ ਕਿ ਉਹ ਸਾਡੇ ਨਾਲੋਂ ਟੁੱਟ ਨਾ ਜਾਣ, ਦੂਰ ਨਾ ਹੋ ਜਾਣ। ਤੇ ਆਉਣ ਵਾਲੇ ਸਿੰਘ ਸਾਹਿਬਾਨ ਜਿਹੜੇ ਅੱਗੇ ਆਪਾਂ ਨਿਯੁਕਤ ਕਰਨੇ ਆ ਨਾ, ਉਹਨਾਂ ਦੇ ਮਨ ਵਿੱਚ ਵੀ ਉਤਸ਼ਾਹ ਰਹੇ ਕਿ ਜੇ ਸਾਨੂੰ ਇਹ ਸੇਵਾ ਮਿਲੀ ਤਾਂ ਸਾਡਾ ਕੌਮ ਸਤਿਕਾਰ ਔਰ ਸਨਮਾਨ ਕਰੇਗੀ।
ਭਾਈ ਰਤਨ ਸਿੰਘ ਜੀ ਭੰਗੂ ਨੇ, ਗਿਆਨੀ ਗਿਆਨ ਸਿੰਘ ਜੀ ਨੇ ਲਿਖਿਆ, ਜੋ ਲਿਖਿਆ ਹੈ ਪੰਥ ਪ੍ਰਕਾਸ਼ ਅੰਦਰ, ਜੋ ਜਥੇਦਾਰ ਕਹਿ ਦਿੱਤਾ ਸੋ ਪੰਥ ਮਾਨ ਸਭ ਲੇਤਾ। ਜੋ ਜਥੇਦਾਰ ਕਹਿ ਦਿੰਦਾ ਪੰਥ ਉਸ ਨੂੰ ਸਿਰ ਮੱਥੇ ਮੰਨ ਲੈਂਦਾ ਸੀ। ਇੰਨੀ ਪੰਥ ਵਿੱਚ ਸੰਗਤਾਂ ਵਿੱਚ ਜਥੇਦਾਰ ਪ੍ਰਤੀ ਸਤਿਕਾਰ ਔਰ ਸ਼ਰਧਾ ਭਾਵਨਾ ਸੀ, ਪਰ ਅੱਜ ਗੱਲ ਉਲਟ ਹੋ ਗਈ ਹੈ। ਸੋ ਇਸ ਗੱਲ ਦਾ ਦੁੱਖ ਲੱਗਾ ਕਿ ਕਿਵੇਂ ਨਿਯੁਕਤੀਆਂ ਕੀਤੀਆਂ ਜਾਂਦੀਆਂ। ਫਿਰ ਤਖਤਾਂ ਦੇ ਸਿੰਘ ਸਾਹਿਬਾਨਾਂ ਦੀ ਜਿਹੜੀ ਮਾਣ ਮਰਿਆਦਾ ਨਾ, ਸਿੰਘ ਸਾਹਿਬਾਨਾਂ ਨੂੰ ਨਿਯੁਕਤ ਕਰਨ ਵਾਸਤੇ ਬਕਾਇਦਾ ਸ਼੍ਰੀ ਅਕਾਲ ਤਖਤ ਸਾਹਿਬ ਸਤਿਗੁਰੂ ਜੀ ਦੀ ਹਜ਼ੂਰੀ 'ਚ ਦੀਵਾਨ ਲੱਗਦਾ, ਉਸ ਦਿਨ ਵਿਸ਼ੇਸ਼ ਸਮਾਗਮ ਕੀਤਾ ਜਾਂਦਾ। ਤਖਤ ਸਾਹਿਬ ਜੀ ਦੇ ਉੱਤੇ ਮਹਾਰਾਜ ਦਾ ਪ੍ਰਕਾਸ਼ ਹੁੰਦਾ, ਕੀਰਤਨ ਹੁੰਦਾ, ਸਾਰੀਆਂ ਸਿੱਖ ਸੰਪਰਦਾਵਾਂ, ਸੰਤ ਸਮਾਜ, ਨਿਹੰਗ ਸਿੰਘ ਜਥੇਬੰਦੀਆਂ, ਸਿੰਘ ਸਭਾਵਾਂ ਸਾਰੀਆਂ ਉੱਥੇ ਪਹੁੰਚਦੀਆਂ। ਫਿਰ ਉਹ ਸਾਰੇ ਸਿੰਘ ਸਾਹਿਬਾਨ ਦੀ ਨਿਯੁਕਤੀ ਦਾ ਐਲਾਨ ਹੋਣ ਤੋਂ ਬਾਅਦ ਬਕਾਇਦਾ ਅਰਦਾਸ ਹੁੰਦੀ, ਸ੍ਰੀ ਮੁਖਵਾਕ ਹੁੰਦਾ, ਫਿਰ ਉਹਨਾਂ ਨੂੰ ਸਿਰੋਪਾਉ ਦੇ ਕੇ ਸਨਮਾਨ ਨਾਲ ਉਸ ਪਦਵੀ ਦੇ ਉੱਤੇ ਬਿਠਾਇਆ ਜਾਂਦਾ, ਸੁਭਾਇਮਾਨ ਕੀਤਾ ਜਾਂਦਾ। ਸੋ ਭਾਈ ਜਿਵੇਂ ਨਿਯੁਕਤੀਆਂ ਕੀਤੀਆਂ, ਮੈਨੂੰ ਦੱਸਣ ਦੀ ਲੋੜ ਨਹੀਂ ਕਿ ਰਾਤ ਨੂੰ ਢਾਈ ਵਜੇ ਚੱਲਦੇ ਅਖੰਡ ਪਾਠ ਦੇ ਵਿੱਚ ਹੀ ਆਪਣੀ ਮਨਮਰਜ਼ੀ ਨਾਲ ਸਰੋਪੇ ਦੇ ਦਿੱਤੇ। ਤਖਤ ਸ੍ਰੀ ਕੇਸਗੜ੍ਹ ਸਾਹਿਬ ਮਹਾਰਾਜ ਦਾ ਪ੍ਰਕਾਸ਼ ਵੀ ਨਹੀਂ ਸੀ, ਬਿਨਾਂ ਪ੍ਰਕਾਸ਼ ਤੋਂ ਹੀ ਉੱਥੇ ਸਾਰਾ ਘਟਨਾਕ੍ਰਮ ਤੁਸੀਂ ਲਾਈਵ ਵੀਡੀਓ ਵਿੱਚ ਦੇਖ ਲਿਆ, ਦੱਸਣ ਦੀ ਲੋੜ ਨਹੀਂ। ਤੋ ਮਹਾਰਾਜ ਸਾਹਿਬ ਦੀ ਮਰਿਆਦਾ ਵਿੱਚ ਵੀ ਵਿਘਨ ਪਾਇਆ ਤੇ ਤਖਤਾਂ ਦੀ ਮਰਿਆਦਾ ਵਿੱਚ ਵੀ ਵਿਘਨ ਪਾਇਆ ਗਿਆ। ਇਸ ਤਰ੍ਹਾਂ ਦੀਆਂ ਘਟਨਾਵਾਂ ਜਦੋਂ ਕੌਮ ਵਿੱਚ ਹੁੰਦੀਆਂ, ਜੇ ਆਪਾਂ ਬੋਲੀਏ ਨਾ, ਉੱਠੀਏ ਨਾ, ਤਾਂ ਆਉਣ ਵਾਲੇ ਸਮੇਂ ਦੇ ਵਿੱਚ ਸਾਧ ਸੰਗਤ ਜੀ ਇਹ ਹੋਰ ਰਸਤਾ ਖੁੱਲ੍ਹ ਜਾਏਗਾ। ਇਹ ਲੋਕ ਫਿਰ ਮਨ ਮਰਜ਼ੀ ਦਾ ਬਹੁਤ ਕੁਛ ਕਰ ਜਾਣਗੇ, ਫਿਰ ਆਪਣੇ ਸਿਰਾਂ ਤੋਂ ਪਾਣੀ ਲੰਘ ਗਿਆ, ਫਿਰ ਆਪਾਂ ਕੁਛ ਨਹੀਂ ਕਰ ਪਾਵਾਂਗੇ। ਸੋ ਮੇਰੀ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ ਕਿ ਆਪਾਂ ਇਹ ਕੁਝ ਮਤੇ ਰੱਖੇ ਸੀ ਔਰ ਸ਼੍ਰੋਮਣੀ ਕਮੇਟੀ ਨੂੰ ਵਕਤ ਦਿੱਤਾ ਸੀ ਅਠਾਈ ਮਾਰਚ ਤੱਕ ਦਾ ਕਿ ਉਸ ਦਿਨ ਬਜਟ ਇਜਲਾਸ ਹੈ, ਤੁਸੀਂ ਬਜਟ ਲਾ- ਕਿਉਂਕਿ ਜਿਹੜੀ ਐਗਜ਼ੈਕਟਿਵ ਕਮੇਟੀ ਦਾ ਮਤਾ ਗਲਤ ਹੋਵੇ ਨਾ, ਉਹ ਸ਼੍ਰੋਮਣੀ ਕਮੇਟੀ ਦਾ ਇਜਲਾਸ ਰੱਦ ਕਰ ਸਕਦਾ, ਉਹਨਾਂ ਕੋਲੇ ਅਧਿਕਾਰ ਹੈ ਸਾਰੇ ਮੈਂਬਰਾਂ ਕੋਲੇ। ਸੋ ਇਸ ਕਰਕੇ ਇੱਕ ਤਾਂ ਸਾਰੇ ਇਲਾਕੇ ਦੇ ਮੈਂਬਰਾਂ ਨੂੰ ਬੇਨਤੀ ਕਰੋ ਕਿ ਭਾਈ ਉਸ ਦਿਨ ਐਗਜ਼ੈਕਟਿਵ ਦਾ ਮਤਾ ਜਿਹੜਾ ਰੱਦ ਕਰਕੇ ਸਿੰਘ ਸਾਹਿਬਾਨਾਂ ਨੂੰ ਬਹਾਲ ਕਰੋ ਜਿਨ੍ਹਾਂ ਨੂੰ ਜਬਰੀ ਸੇਵਾ ਮੁਕਤ ਕਰ ਦਿੱਤਾ ਤੁਸੀਂ। ਤੋ ਇਸ ਲਈ ਸਾਧ ਸੰਗਤ ਜੀ ਅਠਾਈ ਮਾਰਚ ਨੂੰ ਆਪਾਂ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਪਹੁੰਚਣਾ, ਸਰਦਾਰ ਤੇਜਾ ਸਿੰਘ ਜੀ ਸਮੁੰਦਰੀ ਹਾਲ ਵਿਖੇ। ਮੈਂ ਇੱਕ ਬੇਨਤੀ ਮੀਡੀਆ ਰਾਹੀਂ, ਚੈਨਲਾਂ ਰਾਹੀਂ, ਸੰਗਤ ਰਾਹੀਂ ਬੇਨਤੀ ਕਰਦੇ ਹਾਂ ਕਿ ਸਾਡਾ ਇਹ ਪ੍ਰੋਗਰਾਮ ਬੜਾ ਸ਼ਾਂਤਮਈ ਹੈ। ਅਸੀਂ ਕਿਸੇ ਨੂੰ ਅਪਮਾਨਜਨਕ ਸ਼ਬਦ ਤੱਕ ਨਹੀਂ ਕਿਸੇ ਨੇ ਬੋਲਣਾ, ਕਿਉਂਕਿ ਧਾਰਮਿਕ ਜਥੇਬੰਦੀਆਂ ਜਾ ਰਹੀਆਂ, ਸਮੁੱਚਾ ਸੰਤ ਸਮਾਜ, ਸਿੱਖ ਸੰਪਰਦਾਵਾਂ, ਨਿਹੰਗ ਸਿੰਘ ਜਥੇਬੰਦੀਆਂ ਇਕੱਤਰ ਹੋ ਕੇ ਜਾ ਰਹੇ ਹੈ, ਨਾਲ ਗੁਰੂ ਕੀਆਂ ਸੰਗਤਾਂ ਜਾ ਰਹੀਆਂ। ਇਹ ਕੋਈ ਸਿਆਸੀ ਧਰਨਾ ਨਹੀਂ, ਪਹਿਲੀ ਗੱਲ ਮੈਂ ਕਹਿ ਦਿਆਂ।
ਜਿੰਨੀਆਂ ਵੀ ਸਿਆਸੀ ਪਾਰਟੀਆਂ ਅੱਜ ਪੰਜਾਬ ਵਿੱਚ ਬੈਠੀਆਂ, ਸਾਰੇ ਤੁਸੀਂ ਪਹਿਲਾਂ ਸਿੱਖ ਹੋ। ਸਿੱਖ ਹੋਣ ਦੇ ਨਾਤੇ ਸਿੱਖ ਧਰਮ ਦੀਆਂ ਪਰੰਪਰਾਵਾਂ ਦਾ ਸਾਰਿਆਂ ਨੂੰ ਸਨਮਾਨ ਕਰਨਾ ਚਾਹੀਦਾ। ਤੇ ਤੁਸੀਂ ਸਾਰੇ ਉੱਠ ਕੇ ਘਰਾਂ ਵਿੱਚੋਂ ਉੱਠੋ ਤੇ ਹੁੰਮ ਹੁਮਾ ਕੇ ਆਪਾਂ ਗਿਆਰਾਂ ਵਜੇ ਜਿਹੜਾ ਗੋਲਡਨ ਗੇਟ ਹੈ ਸ੍ਰੀ ਅੰਮ੍ਰਿਤਸਰ ਸਾਹਿਬ, ਉੱਥੇ ਪਹੁੰਚੀਏ। ਉੱਥੋਂ ਗੱਡੀਆਂ ਦਾ ਕਾਫਲਾ ਅੱਗੇ ਲੈ ਕੇ ਜਾਵਾਂਗੇ ਜਿੱਥੋਂ ਤੱਕ ਗੱਡੀਆਂ ਜਾ ਸਕਦੀਆਂ। ਉਸ ਤੋਂ ਅੱਗੇ ਫਿਰ ਪੈਦਲ ਆਪਾਂ ਸਰਦਾਰ ਤੇਜਾ ਸਿੰਘ ਜੀ ਸਮੁੰਦਰੀ ਹਾਲ, ਜਿੱਥੇ ਸ਼੍ਰੋਮਣੀ ਕਮੇਟੀ ਦਾ ਇਜਲਾਸ ਹੁੰਦਾ ਹੈ, ਉਸ ਅਸਥਾਨ ਤੇ ਉਸ ਜਗ੍ਹਾ ਤੇ ਆਪਾਂ ਪਹੁੰਚਣਾ। ਦੋ ਘੰਟੇ ਬੈਠ ਕੇ ਸਤਿਨਾਮ ਵਾਹਿਗੁਰੂ ਦਾ ਜਾਪ ਕਰਾਂਗੇ ਔਰ ਆਪਣੀ ਮੰਗ ਰੱਖਾਂਗੇ। ਅਗਰ ਫੇਰ ਵੀ ਸ਼੍ਰੋਮਣੀ ਕਮੇਟੀ ਇਸ ਫੈਸਲੇ ਨੂੰ ਪ੍ਰਵਾਨ ਨਹੀਂ ਕਰਦੀ ਜਾਂ ਸੰਗਤਾਂ ਦੀ ਗੱਲ ਨੂੰ ਇਗਨੋਰ ਕਰਦੀ ਹੈ, ਇਨਕਾਰ ਕਰਦੀ ਹੈ, ਫਿਰ ਅਗਲਾ ਪ੍ਰੋਗਰਾਮ ਆਪਾਂ ਬਾਅਦ ਵਿੱਚ ਮੀਟਿੰਗ ਕਰਕੇ ਦੇਵਾਂਗੇ। ਸੋ ਓਨਾ ਚਿਰ ਆਪਾਂ ਆਪਣਾ ਇਹ ਸੰਘਰਸ਼ ਜਾਰੀ ਰੱਖਣਾ ਜਿੰਨਾ ਚਿਰ ਸੰਗਤ ਦੇ ਕੀਤੇ ਫੈਸਲੇ ਲਾਗੂ ਨਹੀਂ ਹੋ ਜਾਂਦੇ। ਸੋ ਯਤਨ ਕਰਨਾ ਪਵੇਗਾ, ਮਿਹਨਤ ਕਰਨੀ ਪਵੇਗੀ, ਪਰ ਸ਼ਾਂਤਮਈ ਸੰਘਰਸ਼ ਆਪਾਂ ਕਰਨਾ, ਕਿਉਂਕਿ ਧਾਰਮਿਕ ਪ੍ਰੋਗਰਾਮ ਹੈ। ਇਹਦੇ ਵਿੱਚ ਕੋਈ ਆਪਾਂ ਕਿਸੇ ਦੇ ਖਿਲਾਫ ਨਾਅਰੇਬਾਜ਼ੀ ਨਹੀਂ ਕਰਨੀ, ਕਿਸੇ ਦੇ ਖਿਲਾਫ ਕੋਈ ਭੜਕਾਊ ਭਾਸ਼ਣ ਨਹੀਂ ਕਰਨਾ। ਔਰ ਮੈਂ ਇਹ ਬੇਨਤੀ ਫਿਰ ਤੁਹਾਨੂੰ ਵਿਸ਼ਵਾਸ ਦਿਵਾਉਣਾ ਕਿ ਬਿਲਕੁਲ ਇਹ ਸ਼ਾਂਤਮਈ ਪ੍ਰੋਗਰਾਮ ਹੋਏਗਾ। ਇਹਨਾਂ ਨੇ ਕਈ ਤਰ੍ਹਾਂ ਦੀਆਂ ਅਫਵਾਹਾਂ ਫੈਲਾਈਆਂ ਲੋਕਾਂ ਵਿੱਚ, ਪਿੰਡਾਂ ਵਿੱਚ, ਕਿ ਉੱਥੇ ਝਗੜਾ ਹੋਏਗਾ, ਉੱਥੇ ਗਲਤ ਗੱਲ ਇੱਦਾਂ ਇੱਦਾਂ। ਸਾਧ ਸੰਗਤ ਜੀ, ਅਸੀਂ ਕਿਸੇ ਦੇ ਇੱਕ ਨਿੱਕੀ ਜਿਹੀ ਢੀਮ ਵੀ ਨਹੀਂ ਮਾਰਨੀ, ਕਿਸੇ ਨੂੰ ਅਪਮਾਨਜਨਕ ਸ਼ਬਦ ਨਹੀਂ ਬੋਲਣਾ। ਪੂਰੀ ਸ਼ਾਂਤਮਈ ਜੋ ਗੁਰੂ ਘਰ ਦੀ ਮਰਯਾਦਾ ਹੈ, ਪੰਥ ਦੀ ਮਰਯਾਦਾ, ਪਹਿਲਾਂ ਸ਼ਾਂਤਮਈ ਤਰੀਕੇ ਨਾਲ ਬੇਨਤੀ ਕਰੋ, ਬਾਅਦ ਬੇਨਤੀ ਕਰੋ, ਸਤਿਕਾਰ ਕਰੋ, ਜੋ ਮਰਿਆਦਾ ਉਸ ਅਨੁਸਾਰ। ਇਸ ਲਈ ਇਹ ਸ਼ਾਂਤਮਈ ਪ੍ਰੋਗਰਾਮ ਹੈ। ਕਿਸੇ ਦੀਆਂ ਗਲਤ ਗੱਲਾਂ ਦੇ ਵਿੱਚ ਤੁਹਾਨੂੰ ਗੁੰਮਰਾਹ ਹੋਣ ਦੀ ਲੋੜ ਨਹੀਂ। ਕਿਸੇ ਦੀਆਂ ਅਫਵਾਹੀਆਂ ਫੈਲਾਹਾਂ, ਜਿਹੜੀਆਂ ਅਫਵਾਹਾਂ ਫੈਲਾਈਆਂ ਜਾ ਰਹੀਆਂ, ਉਹਨਾਂ ਦੇ ਝਾਂਸੇ ਵਿੱਚ ਆ ਕੇ ਦੁਬਿਧਾ ਦੇ ਵਿੱਚ ਗ੍ਰਸਤ ਨਹੀਂ ਹੋਣਾ। ਪਿੰਡਾਂ ਪਿੰਡਾਂ ਤੋਂ ਸੰਗਤ ਉੱਠੋ ਭਾਈ, ਆਓ। ਇਸ ਇਲਾਕੇ ਵਿੱਚ ਵੀ ਗੱਡੀਆਂ ਦਾ ਇੰਤਜ਼ਾਮ ਕੀਤਾ ਗਿਆ ਹੈ, ਸਿੰਘ ਲੱਗੇ ਹੋਏ ਹੈ, ਬਾਕੀ ਵੀ ਪੰਜਾਬ ਦੇ ਕੋਨੇ-ਕੋਨੇ ਵਿੱਚੋਂ ਸਾਰੇ ਮਹਾਂਪੁਰਖ ਵੀ ਲੱਗੇ ਹੋਏ ਹੈ। ਬਾਬਾ ਮੇਜਰ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਉਚੇਚੇ ਤੌਰ ਤੇ ਉਹ ਵੀ ਪਹੁੰਚੇ ਹੈ, ਨਿਹੰਗ ਸਿੰਘ ਜਥੇਬੰਦੀਆਂ ਵੀ। ਸੋ ਆਪਾਂ ਸਾਰਿਆਂ ਨੇ ਭਾਈ, ਫੈਡਰੇਸ਼ਨ ਹੈ ਕੌਮ ਦਾ ਹਰਿਆਵਲ ਦਸਤਾ ਹੈ, ਹੋਰ ਵੀ ਜਥੇਬੰਦੀਆਂ ਹਨ। ਸੋ ਸਾਰੇ ਮਿਲ ਕੇ ਭਾਈ ਇਕਜੁੱਟ ਹੋ ਕੇ ਉਸ ਦਿਨ ਆਪਾਂ ਹੁੰਮ ਹੁਮਾ ਕੇ ਪਹੁੰਚੀਏ, ਤਾਂ ਕਿ ਜੋ ਕੌਮ ਦਾ ਪ੍ਰੋਗਰਾਮ ਹੈ ਉਸ ਨੂੰ ਆਪਾਂ ਯਕੀਨਨ ਪੂਰਾ ਕਰ ਸਕੀਏ, ਉਹ ਫੈਸਲਾ ਆਪਾਂ ਕੌਮ ਦੇ ਹੱਕ ਵਿੱਚ ਕਰ ਸਕੀਏ, ਆਉਣ ਵਾਲੇ ਸਮੇਂ 'ਚ ਗਲਤ ਪਿਰਤਾਂ ਨੂੰ ਆਪਾਂ ਰੋਕ ਸਕੀਏ। ਇਸ ਲਈ ਤੁਹਾਨੂੰ ਬੇਨਤੀ ਕਰਕੇ ਖੇਚਲਾ ਦਿੱਤੀ ਹੈ ਤੇ ਲੰਮਾ ਸਮਾਂ ਨਹੀਂ ਲਾਉਣਾ, ਕਿਉਂਕਿ ਜੇ ਜ਼ਿਆਦਾ ਲੰਮਾ ਸਮਾਂ ਤਕਰੀਰਾਂ ਵਿੱਚ ਲੱਗ ਜਾਏਗਾ।
ਕੰਮਾਂ ਕਾਰਾਂ ਦੇ ਵਿੱਚ ਸੰਗਤ ਲੱਗੀ ਹੋਈ ਹੈ। ਸੋ ਇਸ ਲਈ ਸਾਧ ਸੰਗਤ ਜੀ, ਆਪਾਂ ਸੰਖੇਪ ਹੀ ਸਮਾਂ ਰੱਖਿਆ ਕਿ ਤੁਸੀਂ ਸਾਰੇ ਸਿੰਘਾਂ ਨਾਲ, ਆਪਣਿਆਂ ਨਾਲ ਸੰਪਰਕ ਰੱਖੋ। ਭਾਈ ਹਰਸ਼ਦੀਪ ਸਿੰਘ ਜੀ ਹੈਗੇ ਆ, ਡਾਕਟਰ ਅਵਤਾਰ ਸਿੰਘ ਜੀ ਬੁੱਟਰ ਸਾਹਿਬ ਹੈਗੇ ਆ। ਇਸੇ ਤਰ੍ਹਾਂ ਮਹਾਂਪੁਰਖ ਸਾਡੇ ਇਲਾਕੇ ਦੇ ਬਹੁਤ ਸਤਿਕਾਰਯੋਗ ਸੰਤ ਬਾਬਾ ਸੱਜਣ ਸਿੰਘ ਜੀ ਗੁਰੂ ਕੀ ਬੇਰ ਸਾਹਿਬ ਔਰ ਸੰਤ ਬਾਬਾ ਗੁਰਭੇਟ ਸਿੰਘ ਜੀ ਮੁੱਖ ਬੁਲਾਰੇ ਸੰਤ ਸਮਾਜ, ਸੰਤ ਬਾਬਾ ਮਨਮੋਹਨ ਸਿੰਘ ਜੀ, ਸੰਤ ਬਾਬਾ ਵੀਰ ਸਿੰਘ ਜੀ ਭੰਗਾਲੀ ਵਾਲੇ, ਸੰਤ ਬਾਬਾ ਗੁਰਦੇਵ ਸਿੰਘ ਜੀ ਤਰਸਿੱਕੇ ਵਾਲੇ, ਸੰਤ ਬਾਬਾ ਅਮਨਦੀਪ ਸਿੰਘ ਜੀ ਅਮਰ ਸ਼ਹੀਦ, ਭਾਈ ਮਨੀ ਸਿੰਘ ਜੀ ਟਕਸਾਲ ਸੱਤੋ ਵਾਲੀ ਗਲੀ, ਉਹ ਵੀ ਪਹੁੰਚੇ ਹੈ। ਬਾਬਾ ਸੁਰਿੰਦਰ ਸਿੰਘ ਜੀ ਪਹੁੰਚੇ ਹੈ। ਇਸ ਤੋਂ ਇਲਾਵਾ ਜਥੇਦਾਰ ਬਾਬਾ ਮੇਜਰ ਸਿੰਘ ਜੀ ਮਿਸਲ ਸ਼ਹੀਦਾਂ ਤਰਨਾ ਦਲ ਉਚੇਚੇ ਤੌਰ ਤੇ ਪਹੁੰਚੇ ਹੈ। ਸੰਤ ਬਾਬਾ ਨਵਤੇਜ ਸਿੰਘ ਜੀ ਚੇਲਿਆਣਾ ਸਾਹਿਬ ਪਹੁੰਚੇ ਹੈ। ਇਸੇ ਤਰ੍ਹਾਂ ਜਥੇਦਾਰ ਬਾਬਾ ਸੁਖਚੈਨ ਸਿੰਘ ਜੀ, ਉਹ ਵੀ ਸਾਧ ਸੰਗਤ ਜੀ ਸੰਗਤ ਵਿੱਚ ਬੈਠੇ ਹੈ, ਸੁਭਾਈਮਾਨ ਹੈ। ਸਰਦਾਰ ਕਸ਼ਮੀਰ ਸਿੰਘ ਜੀ ਬਰਿਆਰ, ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਰਦਾਰ ਅਮਰਵੀਰ ਸਿੰਘ ਜੀ ਢੋਟ, ਪ੍ਰਧਾਨ ਸਿੱਖ ਸਟੂਡੈਂਟਸ।